ਪੰਜਾਬੀ ਗਾਣਿਆਂ ਦੀ ਮਸ਼ਹੂਰ ਮਾਡਲ Sruishty Maan ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਉੱਥੇ ਹੀ ਬੀਤੇ ਦਿਨਾਂ ਤੋਂ ਉਸ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਗੰਦੇ ਕਮੈਂਟ ਉਸ ਨੂੰ ਕੀਤੇ ਜਾ ਰਹੇ ਹਨ। ਦਰਅਸਲ Sruishty Maan ਦਾ ਸਰੀਰ ਭਾੜਾ ਭਾਰਾ ਹੋਣ ਦੇ ਕਾਰਨ ਉਸ ਤੇ ਲੋਕ ਗਲਤ ਕਮੈਂਟ ਕਰ ਰਹੇ ਹਨ ਤੇ ਉਸ ਦੀ ਫਿਗਰ ਨੂੰ ਲੈ ਕੇ ਕਈ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਹੋ ਰਹੀਆਂ ਹਨ। ਹਾਲਾਂਕਿ ਉਸ ਦੇ ਗਾਣਿਆਂ ਦੇ ਵਿੱਚੋਂ ਕਲਿੱਪਾਂ ਕੱਟ-ਕੱਟ ਕੇ ਗਲਤ ਵੀਡੀਓ ਉੱਪਰ ਲਿਖ ਕੇ ਪੋਸਟ ਕੀਤਾ ਜਾ ਰਿਹਾ ਹੈ ਤੇ ਇਹਨਾਂ ਸਭ ਗੱਲਾਂ ਤੋਂ ਬਾਅਦ Sruishty Maan ਨੇ ਅੱਜ ਲਾਈਵ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਹੈ ਤੇ ਉੱਥੇ ਹੀ ਆਪਣੇ ਖਿਲਾਫ ਗਲਤ ਬੋਲਣ ਵਾਲਿਆਂ ਨੂੰ ਝਾੜ ਪਾਈ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਰਿਆਂ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਇਸ ਇੰਡਸਟਰੀ 'ਚ ਕੰਮ ਕਰਦੇ ਨੂੰ ਨੌ ਦਸ ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕੀ ਸੋਚਦੇ ਮਾਲਕ ਹੋ ਕਿ ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ 'ਚ ਮਿਕਸ ਕਰਕੇ ਮੇਰਾ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ ਆ, ਮੈਂ ਕਦੀ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਕੋਈ ਗਲਤ ਹਰਕਤ ਕੀਤੀ। ਬਟ ਅੱਜ ਕੱਲ੍ਹ ਇੰਟਰਨੈਟ 'ਤੇ ਲੋਕਾਂ ਦੀ ਸੋਚ ਇੰਨੀ ਛੋਟੀ ਹੋ ਗਈ ਆ ਵੀ ਉਹਨਾਂ ਨੂੰ ਮੈਂ ਇਨਸਾਨ ਨਹੀਂ ਲੱਗਦੀ। ਤੁਹਾਨੂੰ ਇਹ ਲੱਗਦਾ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਉਡਾਓ ਉਡਾਓ, ਇਹਨਾਂ ਨੂੰ ਕੀ ਫਰਕ ਪੈਂਦਾ। ਇਨਸਾਨੀਅਤ ਮੁੱਕ ਗਈ ਤੁਹਾਡੇ ਸਾਰਿਆਂ ਦੇ ਅੰਦਰ। ਇੰਟਰਨੈਟ 'ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ 'ਚ ਬਸ ਇਹੋ ਕੁਛ ਭਰ ਗਿਆ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ ਵੇਟ ਲਈ ਟਰੋਲ ਕਰੋ ਜੀ, ਸਦਕੇ ਕਰੋ, ਪਰ ਮੇਰੀ ਪ੍ਰੋਫੈਸ਼ਨਲ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ ਤੇ ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਇੰਨੀ ਕੁ ਬੇਨਤੀ ਸੁਣ ਲਿਓ। ਮੈਂ ਬੜੇ ਟਾਈਮ ਤੋਂ ਚੁੱਪ ਬੈਠ ਕੇ ਦੇਖ ਰਹੀ ਹਾਂ, ਕਈਆਂ ਨੂੰ ਗਲਤ ਬੋਲਦਾ ਦੇਖ, ਹੁਣ ਨਹੀਂ, ਬਹੁਤ ਹੋ ਗਿਆ। ਲੋਕਾਂ ਦੇ ਟਰੋਲ ਕਰਨ ਤੋਂ ਬਾਅਦ ਲੋਕਾਂ ਖਿਲਾਫ ਚੰਗੀ ਭੜਾਸ ਕੱਢੀ ਹੈ Sruishty Maan ਨੇ। ਬਾਕੀ ਆਪਣੀ ਰਾਏ ਸਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।